ਸਾਡਾ YouTube channel ਰੰਗ ਪੰਜਾਬ ਦੇ ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਕਿਵੇਂ ਹੋ ਤੁਸੀਂ ਸਭ? ਠੀਕ ਠਾਕ ਹੋ? ਆਸ ਕਰਦੇ ਹਾਂ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ। ਅੱਜ ਅਸੀਂ ਤੁਹਾਡੇ ਵਾਸਤੇ ਇੱਕ ਬਹੁਤ ਪਿਆਰਾ ਜਿਹਾ ਲੋਕ ਗੀਤ ਲੈ ਕੇ ਆਏ ਹਾਂ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਇਸ ਨੂੰ ਪਸੰਦ ਕਰੋਗੇ। ਸੋ ਜੋ ਮੇਰੇ ਭੈਣਾਂ ਭਰਾ ਚੈਨਲ ਤੇ ਨਵੇਂ ਆਏ ਨੇ, ਜਿਨ੍ਹਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਨੂੰ ਰਿਕੁਐਸਟ ਹੈ ਕਿ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਬਟਨ ਨੂੰ ਦਬਾ ਲਓ ਤਾਂ ਜੋ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਤੁਸੀਂ ਉਸ ਵੀਡੀਓ ਦਾ ਆਨੰਦ ਲੈ ਸਕੋ। ਤੇ ਵੀਡੀਓ ਨੂੰ ਲਾਈਕ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਕੇ ਦੱਸਿਆ ਕਰੋ ਕਿ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗਦੀ। ਆ ਜਾਓ ਫਿਰ ਸਾਡੇ ਨਾਲ ਇਸ ਲੋਕ ਗੀਤ ਦਾ ਆਨੰਦ ਮਾਣੀਏ।
ਮਾਝੇ ਦੇ ਆ ਮਾਝੇ ਦੇ ਆ ਮੱਲ ਗੁੱਜਰਾ ਵੇ, ਮੱਝ ਕਿੱਲਾ ਪਟਾਈ ਜਾਂਦੀ ਆ ਵੇ, ਮੱਝ ਕਿੱਲਾ ਪਟਾਈ ਜਾਂਦੀ ਆ। ਮਾਝੇ ਦੇ ਆ ਮਾਝੇ ਦੇ ਆ ਮੱਲ ਗੁੱਜਰਾ ਵੇ, ਮੱਝ ਕਿੱਲਾ ਪਟਾਈ ਜਾਂਦੀ ਆ ਵੇ, ਮੱਝ ਕਿੱਲਾ ਪਟਾਈ ਜਾਂਦੀ ਆ। ਓ ਤੇਰੀ ਓ ਤੇਰੀ ਕੀ ਲੱਗਦੀ ਵੇ, ਜਿਹੜੀ ਸੁੱਤੇ ਨੂੰ ਜਗਾਈ ਜਾਂਦੀ ਆ ਵੇ, ਜਿਹੜੀ ਸੁੱਤੇ ਨੂੰ ਜਗਾਈ ਜਾਂਦੀ ਆ। ਓ ਤੇਰੀ ਓ ਤੇਰੀ ਕੀ ਲੱਗਦੀ ਵੇ, ਜਿਹੜੀ ਸੁੱਤੇ ਨੂੰ ਜਗਾਈ ਜਾਂਦੀ ਆ ਵੇ, ਜਿਹੜੀ ਸੁੱਤੇ ਨੂੰ ਜਗਾਈ ਜਾਂਦੀ ਆ। ਮਾਝੇ ਦੇ ਆ ਮਾਝੇ ਦੇ ਆ ਮੱਲ ਗੁੱਜਰਾ ਵੇ, ਚੁੱਲ੍ਹੇ ਅੱਗੇ ਸਵਾਹ ਪਈ ਆ ਵੇ, ਚੁੱਲ੍ਹੇ ਅੱਗੇ ਸਵਾਹ ਪਈ ਆ। ਮਾਝੇ ਦੇ ਆ ਮਾਝੇ ਦੇ ਆ ਮੱਲ ਗੁੱਜਰਾ ਵੇ, ਚੁੱਲ੍ਹੇ ਅੱਗੇ ਸਵਾਹ ਪਈ ਆ ਵੇ, ਚੁੱਲ੍ਹੇ ਅੱਗੇ ਸਵਾਹ ਪਈ ਆ। ਓ ਤੇਰੀ ਓ ਤੇਰੀ ਕੀ ਲੱਗਦੀ ਵੇ, ਜਿਹੜੀ ਰੁੱਸੇ ਨੂੰ ਮਨਾ ਰਹੀ ਆ ਵੇ, ਜਿਹੜੀ ਰੁੱਸੇ ਨੂੰ ਮਨਾ ਰਹੀ ਆ। ਓ ਤੇਰੀ ਓ ਤੇਰੀ ਕੀ ਲੱਗਦੀ ਵੇ, ਜਿਹੜੀ ਰੁੱਸੇ ਨੂੰ ਮਨਾ ਰਹੀ ਆ ਵੇ, ਜਿਹੜੀ ਰੁੱਸੇ ਨੂੰ ਮਨਾ ਰਹੀ ਆ। ਮਾਝੇ ਦੇ ਆ ਮਾਝੇ ਦੇ ਆ ਮੱਲ ਗੁੱਜਰਾ ਵੇ, ਘੜੇ ਵਿੱਚ ਪਾਣੀ ਆਵੇ, ਘੜੇ ਵਿੱਚ ਪਾਣੀ ਆ। ਓ ਤੇਰੀ ਓ ਤੇਰੀ ਕੀ ਲੱਗਦੀ ਵੇ, ਜਿਹੜੀ ਇੱਕ ਅੱਖੋਂ ਕਾਣੀ ਆਵੇ, ਜਿਹੜੀ ਇੱਕ ਅੱਖੋਂ ਕਾਣੀ ਆ।
ਓ ਤੇਰੀ ਓ ਤੇਰੀ ਕੀ ਲੱਗਦੀ ਵੇ ਜਿਹੜੀ ਇੱਕ ਅੱਖੋਂ ਕਾਣੀ ਆ ਵੇ, ਜਿਹੜੀ ਇੱਕ ਅੱਖੋਂ ਕਾਣੀ ਆ। ਮਾਝੇ ਦੇ ਆ ਮਾਝੇ ਦੇ ਆ ਮੱਲ ਗੁੱਜਰਾ ਵੇ, ਗੱਲਾਂ ਗੋਲ ਮੋਲ ਕਰਦਾ ਏ ਵੇ, ਗੱਲਾਂ ਗੋਲ ਮੋਲ ਕਰਦਾ ਏ। ਮਾਝੇ ਦੇ ਆ ਮਾਝੇ ਦੇ ਆ ਮੱਲ ਗੁੱਜਰਾ ਵੇ, ਗੱਲਾਂ ਗੋਲ ਮੋਲ ਕਰਦਾ ਏ ਵੇ, ਗੱਲਾਂ ਗੋਲ ਮੋਲ ਕਰਦਾ ਏ। ਓ ਤੇਰੀ ਓ ਤੇਰੀ ਕੀ ਲੱਗਦੀ ਵੇ ਜਿਹਦਾ ਪਾਣੀ ਭਰਦਾ ਏ ਵੇ, ਜਿਹਦਾ ਪਾਣੀ ਭਰਦਾ ਏ। ਓ ਤੇਰੀ ਓ ਤੇਰੀ ਕੀ ਲੱਗਦੀ ਵੇ ਜਿਹਦਾ ਪਾਣੀ ਭਰਦਾ ਏ ਵੇ, ਜਿਹਦਾ ਪਾਣੀ ਭਰਦਾ ਏ।
ਮਾਝੇ ਦੇ ਆ
ਮਾਝੇ ਦੇ ਆ ਮੱਲ ਗੁੱਜਰਾ ਵੇ, ਇੱਕ ਘੁੱਗੀਆਂ ਦਾ ਜੋੜਾ ਏ ਵੇ, ਇੱਕ ਘੁੱਗੀਆਂ ਦਾ ਜੋੜਾ ਏ। ਓ ਤੇਰੀ ਓ ਤੇਰੀ ਕੀ ਲੱਗਦੀ ਵੇ ਜਿਹਦਾ ਬਾਲਾ ਵਿਛੋੜਾ ਏ ਵੇ, ਜਿਹਦਾ ਬਾਲਾ ਵਿਛੋੜਾ ਏ। ਓ ਤੇਰੀ ਓ ਤੇਰੀ ਕੀ ਲੱਗਦੀ ਵੇ ਜਿਹਦਾ ਬਾਲਾ ਵਿਛੋੜਾ ਏ ਵੇ, ਜਿਹਦਾ ਬਾਲਾ ਵਿਛੋੜਾ ਏ।
ਮਾਝੇ
ਦੇ ਆ ਮਾਝੇ ਦੇ ਆ ਮੱਲ ਗੁੱਜਰਾ ਵੇ, ਇੰਸਟਾ ਤੇ ਕੀ ਕਰਦਾ ਵੇ, ਇੰਸਟਾ ਤੇ ਕੀ ਕਰਦਾ।
ਮਾਝੇ
ਦੇ ਆ ਮਾਝੇ ਦੇ ਆ ਮੱਲ ਗੁੱਜਰਾ ਵੇ, ਇੰਸਟਾ ਤੇ ਕੀ ਕਰਦਾ ਵੇ, ਇੰਸਟਾ ਤੇ ਕੀ ਕਰਦਾ।
ਓ ਤੇਰੀ
ਓ ਤੇਰੀ ਕੀ ਲੱਗਦੀ ਵੇ ਜਿਹਨੂੰ ਫੋਲੋ ਤੂੰ ਕਰਦਾ ਵੇ, ਜਿਹਨੂੰ ਫੋਲੋ ਤੂੰ ਕਰਦਾ।
ਓ
ਤੇਰੀ ਓ ਤੇਰੀ ਕੀ ਲੱਗਦੀ ਵੇ ਜਿਹਨੂੰ ਫੋਲੋ ਤੂੰ ਕਰਦਾ ਵੇ, ਜਿਹਨੂੰ ਫੋਲੋ ਤੂੰ ਕਰਦਾ।
ਮਾਝੇ ਦੇ
ਆ ਮਾਝੇ ਦੇ ਆ ਮੱਲ ਗੁੱਜਰਾ ਵੇ, ਪਾਣੀ ਭਰਿਆ ਖੂਹਾਂ ਏ, ਪਾਣੀ ਭਰਿਆ ਖੂਹਾਂ ਏ। ਓ ਤੇਰੀ ਓ ਤੇਰੀ ਕੀ ਲੱਗਦੀ ਵੇ ਜਿਹਦੇ ਸਿਰ ਵਿੱਚ ਜੂਆਂ ਏ।
ਓ
ਤੇਰੀ ਓ ਤੇਰੀ ਕੀ ਲੱਗਦੀ ਵੇ ਜਿਹਦੇ ਸਿਰ ਵਿੱਚ ਜੂਆਂ ਏ, ਜਿਹਦੇ ਸਿਰ ਵਿੱਚ ਜੂਆਂ ਏ।